ਸ਼ੁਰੂ ਹੋ ਗਏ ਕੰਮ ਬਾਈ, ਕੱਚੇ ਕਰਨੇ ਸ਼ੁਰੂ ਹੋ ਗਏ।
ਪਰ ਉਹ ਮੰਗਾ ਲਦੇ, ਪੰਡ ਭਰ ਕੇ ਲੈ।
ਪੱਲੀ ਮੰਗਾ ਲਾ, ਪੱਲੀ।
ਕਿਆ ਲੈਣ ਗਿਆ ਤੂੰ? ਉਹ ਆਇਆ ਕੱਢਿਆ ਹੋਇਆ ਯਾਰ। ਉਹ ਤੇ ਪਿਆ ਤੈਨੂੰ ਦਿਖਦਾ ਨੀ।
ਪਾਲਕ।
ਕੰਮ ਕਰਦੇ ਬੰਦ, ਮੈਂ ਕਹਿੰਦਾ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਤਿਆਰੀ ਪੂਰੀ ਚੱਲ ਰਹੀ ਹੈ ਭਾਈ ਚਮਕੌਰ ਸਾਹਿਬ ਲਾਉਣਾ ਲੰਗਰ, ਪਕੌੜੇ, ਪਹਿਲਾਂ ਫਰੈਂਚ ਫਰਾਈ ਚੱਲ ਰਹੇ ਨੇ। ਕਰਨਾ ਆਪਾਂ ਨੇ ਸਭ ਕੁਝ ਮਿਕਸ ਹੈ। ਆਲੂ ਵੱਢ ਕੇ ਧੋ ਕੇ ਇਹਦੇ ਵਿੱਚ, ਉਹਦੇ ਬਾਅਦ ਭਾਈ ਪਾਲਕ ਤੇ ਆਪਣਾ ਗੋਭੀ, ਤੇ ਉੱਧਰ ਬੰਦਾ ਆਉਣ ਲੱਗਿਆ ਵਾ ਮਿਰਚ ਵੱਢਣ। ਸਤਿ ਸ਼੍ਰੀ ਅਕਾਲ ਜੀ।
ਲੈ ਬਾਈ।
ਕੀ ਜ਼ਮੀਰ ਸੀ ਜੱਦਾ ਬੈਠਿਆ ਏ ਜੱਦਾ। ਜੱਦਾ ਹਿੱਲਿਆ ਨਹੀਂ ਹੁੰਦਾ ਬਾਈ।
ਅੱਧਾ ਲੱਗਿਆ ਵਾ। ਪੱਕੀ ਗੱਲ ਬਾਈ।
ਹੈਂ, ਇਹਨੂੰ ਕਹਿੰਦੇ ਪੁਰਾਣਾ ਖੁੰਡ।
ਆਲੂ ਖਾਸੇ ਆ ਨਾ।
ਆਲੂ ਤਾਂ ਉਹੀ ਤਾਂ ਗੱਲ ਆ, ਤੂੰ ਕਹੀ ਆਪਾਂ ਕਹੀ ਗਏ ਗੋਭੀ ਘੱਟ, ਗੋਭੀ ਘੱਟ।
ਗੋਭੀ ਗੋਭੀ ਕਹੀ ਗਏ, ਗੋਭੀ ਤੇ ਕੁਝ ਵੀ ਨਹੀਂ ਆਲੂ ਮੂਹਰੇ।
ਆਲੂ ਪਿਆਜ਼ ਕਿੰਨਾ ਹੋ ਜਾਣਾ? ਟੋਟਲ ਮਟੀਰੀਅਲ 10 ਕੁਇੰਟਲ ਹੋ ਜਾਣਾ।
ਬਹੁਤ ਆ।
ਪਾਣੀ ਚ ਨੂੰ ਕੱਢ ਕੇ ਤਾਂ 12 ਥੈਲੀ ਹੋ ਜਾਣਾ।
1:30 ਵਜੇ ਦੇ ਲੱਗੇ ਵੇ ਆਲੂਆਂ ਨੂੰ, ਹਲੇ ਵੀ ਇੱਕ ਬੁਰੀ ਪਈ ਆ।
ਹੈ,
ਤਿੰਨ ਬੋਰੀਆਂ ਨਿਕਲੀਆਂ, ਬਾਹਰ ਰਹਿ ਗਈਆਂ।
ਉਹੀ ਕਹਿੰਦਾ ਮੈਂ ਯਾਰ, ਸਾਰਾ ਕੁਝ ਜਿੰਨਾ ਮਟੀਰੀਅਲ ਪਾਣਾ ਪਕੌੜਿਆਂ ਸਾਰਾ ਮਿਲਾ ਕੇ 10-12 ਕੁਇੰਟਲ ਹੋ ਜਾਣਾ। ਉਹਦੇ ਬਾਅਦ ਤੇਲ ਭਰਨਾ ਹੈ ਪਕੌੜੇ 'ਚ।
ਹੋ ਜਾਣਾ ਜੀ, ਹੋ ਜਾਣਾ। ਤੇਲ ਆ 1 ਕੁਆਂਟਲ ਬੇਸਣ।
ਹੈ ਫੇਰ ਬੇਸਣ, ਉਹੀ ਕਹਿੰਦੇ ਬੇਸਣ ਮਿਲਾ ਕੇ ਕਹਿੰਦਾ ਮੈਂ 8 10 12 ਕੁਇੰਟਲ, 15 17 ਕੁਇੰਟਲ ਪਕੌੜੇ ਹੋ ਜਾਣੇ ਉਹ ਵੀ ਪ੍ਰਭਾਤ ਵੇਲੇ ਵਾਸਤੇ।
ਬੇਸਣ ਵੀ ਕੁਆਂਟਲ ਆ, ਸਭ ਹੋ ਜਾਣਾ।
ਥੋੜੇ ਆ ਕੁਇੰਟਲ, ਕੁਇੰਟਲ ਪਤਾ ਕਿੰਨਾ ਹੋਣਾ?
ਇੱਧਰ ਬੀਬੀਆਂ ਬਾਈ ਪਿਆਜ਼ ਚੀਰ ਰਹੀਆਂ ਤੇ ਸੇਵਾਦਾਰ ਪਹੁੰਚ ਗਏ ਨੇ। ਚਲੋ ਭਾਈ ਆਜੋ ਆਜੋ।
ਕਿੱਧਰ ਹੈ, ਕਿੱਧਰ ਹੈ ਉਹ ਪੈਸੇ? ਗੁਰਦੁਆਰੇ।
ਪਰ ਇੱਕ ਦੋ ਲੈ ਯਾਰ, ਸਿੱਟ ਦੇ ਪਲੇਟ ਲਿਆ।
ਲੋ ਬਾਈ, ਚੱਲ ਪਿਆ ਕੰਮ ਮਾਰੋ ਮਾਰ। ਸ਼ੁਰੂ ਹੋ ਗਏ ਕੰਮ ਬਾਈ, ਕੱਚੇ ਕਰਨੇ ਸ਼ੁਰੂ ਹੋ ਗਏ। ਨੰਬਰ 1 ਹਲਵਾਈ ਇਹ 2 ਵਜੇ ਨੰਬਰ ਉਹ। ਬਾਈ ਮਾਰੋ ਮਾਰ ਚੱਲ ਰਿਹਾ ਕੰਮ।
ਉਹ ਇਹਨੂੰ ਟਰਾਲੀ ਪਾ ਕੇ ਦੁੱਧ ਵਾਲੇ ਅੰਦਰਲੇ ਗੇਟ ਨੂੰ, ਜਿੱਧਰ ਗੱਡੀ ਖੜਦੀ ਸੀ ਅੰਦਰ, ਉੱਥੇ ਲਾਇਆ।
ਆਹੋ ਆਹੋ, ਆ ਬੰਦਾ ਲਾਈ ਕੌਣ ਹੈ?
ਤਿੰਦਾ ਆਇਆ ਵਾ, ਤਿੰਦਾ। ਤਿੰਦਾ ਇਟਲੀ ਤੋਂ ਲਾਈਵ ਹੋਇਆ ਵਾ, ਨਾ ਵੀਡੀਓ ਕਾਲ ਆਈ ਹੋਈ ਆ। ਇਹ ਵੀ ਬਹੁਤ ਯੋਗਦਾਨ ਪਾ ਰਿਹਾ ਨਾਲ ਦੀ ਨਾਲ।
ਆ ਪਕੌੜੇ ਕਿਹਨੇ ਕੱਢੇ ਸਰ?
ਹਾਂ, ਇਹਨੇ ਹੱਲਾਸ਼ੇਰੀ ਦਿੱਤੀ।
ਚੱਲ ਚੱਲੀਏ, ਚੱਲ ਚੱਲੀਏ ਰੋਪੜ ਨੂੰ।
ਲੋ ਬਾਈ, ਚਲੋ ਚਲੋ ਚਲੀਏ। ਬਾਕੀ ਤੁਹਾਨੂੰ ਮਿਲਦੇ ਆ ਸਵੇਰੇ। ਹੁਣ ਆਪਾਂ ਪਕੌੜੇ ਇੱਕ ਵਾਰ ਕੱਚੇ ਕਰ ਲੈਣੇ ਸਵੇਰੇ ਉੱਠ ਕੇ ਤੇ ਸਾਰਾ ਕੰਮ ਕਰਦੇ ਨੂੰ ਫੇਰ ਦਿਖਾਉਂਦੇ ਆ।
2 ਵਜੇ ਕਰੈਕਟ, 2 ਵਜੇ ਨਿਕਲ ਜਾਣਾ ਬਾਈ। ਕੋਈ ਆਵੇ ਸੇਵਾਦਾਰ, ਚਾਹੇ ਤਿੰਨ ਜਣੇ ਡਰਾਈਵਰ ਹੋਵੇ।
ਹਾਂ ਹਾਂ,
2 ਵਜੇ ਦਾ ਸਾਡਾ ਆਈਡੀਆ ਵੀ 2 ਵਜੇ ਨਿਕਲ ਜਾਣਾ, ਕਿਉਂਕਿ ਜੇ ਲੇਟ ਹੋਣ ਲੱਗੇ, ਲੇਟ ਹੋਣ ਲੱਗੇ, ਫਿਰ ਦਿਨ ਚੜ ਜਾਂਦਾ ਉੱਤੇ। 3 ਵਜੇ ਸ਼ੁਰੂ ਕਰਨੇ ਦਾ ਪ੍ਰੋਗਰਾਮ ਅਸੀਂ ਠਾਣਿਆ ਬਾਈ। ਬਾਬਾ ਕਿਰਪਾ ਕਰੇ, ਸਾਨੂੰ ਠਾਲ ਦੇਵੇ ਸਹੀ ਟਾਈਮ ਨਾਲ। ਬਾਬੇ ਨੇ ਕਿਰਪਾ ਕਰਾਣੀ ਆ ਹੈ, ਕਿਉਂਕਿ 3 ਵਜੇ ਹੀ 3:30 ਸ਼ੁਰੂ ਕਰ ਦਈਏ। ਹਾਂ, ਸਬਰ ਦਾ ਹੁਣ
ਲੋ ਬਾਈ ਜੀ, ਸਵੇਰ ਦੇ 2 ਵੱਜ ਗਏ ਤੇ ਟਰੈਕਟਰ ਤਿਆਰ ਆ। ਕੋਦਾ ਜੋ ਸਮਾਨ ਕੱਢ ਲਿਆ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ, ਪੁੱਜ ਗਏ ਬਾਈ ਬੰਦੇ ਸਾਰੇ ਆ, ਪੰਜ ਹੀ ਪੁੱਜ ਗਏ ਸਪੈਸ਼ਲ। ਇਹ ਹੈਗਾ ਪਕੌੜੇ ਵਾਲਾ ਟਰਾਲਾ ਤਿਆਰ ਆ ਜੀ। ਹੁਣ ਜਾਣਾ ਹੀ ਆ ਬਸ, 2 ਵੱਜ ਗਏ, ਅੱਧੇ ਕੁ 20 ਮਿੰਟ ਦਾ ਕੰਮ ਆ ਟਰੈਕਟਰ ਕੋਲ, 20 ਮਿੰਟ ਅੱਧਾ ਘੰਟਾ ਲਾ ਲਓ ਬਸ।
ਇੱਧਰ ਧਿਆਨ ਰੱਖੀ, ਗੇਟ ਘੱਟ ਖੁੱਲਦਾ ਹੈ।
ਆਉਣ ਦੇ, ਆਉਣ ਦੇ, ਆਉਣ ਦੇ, ਜਾਣ ਦੇ। ਜਾ।
ਆ ਗਿਆ ਮੈਂ ਫਿਰਨੀ ਪਰ ਨੂੰ ਲੈ ਕੇ, ਤੂੰ ਟਰੈਕਟਰ ਬਦਲਦੀ ਐ ਇਹਨੂੰ ਸਹਿਜੋ ਦਾ ਪਾਉਣਾ ਏ।
ਠੀਕ ਆ, ਠੀਕ ਆ,
ਫਿਰਨੀ ਪਰ ਨੂੰ ਲਿਆ।
ਚੱਲ ਚੱਲ।
ਆ ਗੇਟ ਬੰਦ ਕਰ ਦਿਓ ਚਾਹੇ ਗੁਰਦੁਆਰੇ ਦਾ।
ਅਗਰ ਕਰਦੀ ਮੈਂ ਗੇਟ ਬੰਦ ਕਰਦੀ, ਮੈਂ ਗੇਟ ਬੰਦ ਕਰਦੀ, ਬਿਲਕੁਲ ਉੱਡ ਜਾਂਦੀ। ਚਲੋ ਬਾਈ, ਚਾ ਕੇ ਮਿਲਦੇ ਸਾਨੂੰ ਹੁਣ ਗੁਰਦੁਆਰੇ। ਲੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚ ਗਏ ਬਾਈ ਚਮਕੌਰ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ। ਤੇ ਹੁਣ ਆਪਾਂ ਟੇਬਲ ਟੂਬਲ ਲਾਤੇ, ਪੱਠੀਆਂ ਪੁੱਠੀ ਸਾਈਡ ਸੈੱਟ ਕਰ ਰਹੇ ਹਾਂ। ਇਹਦੇ ਬਾਅਦ ਆਪਾਂ ਪਕੌੜਿਆਂ ਦੀ ਟਰਾਲੀ ਲਾ ਕੇ ਬੈਕ
ਉਹ ਮੋੜਨਾ।
ਲਿਆ ਬਾਈ ਲਿਆ। ਪਕੌੜਿਆਂ ਦੀ ਟਰਾਲੀ ਲਾ ਕੇ ਹੁਣ ਆਪਣਾ ਕੰਮ ਕਰ ਦੇਣਾ ਸ਼ੁਰੂ। ਸੰਗਤ ਬਹੁਤ ਆ, ਸੇਵਾਦਾਰ ਬਹੁਤ ਆ ਬਾਈ, ਸਾਰੇ ਪਿੰਡ ਦਾ ਪੂਰਾ ਪੂਰਾ ਯੋਗਦਾਨ ਆ ਬਾਈ ਸਾਡੇ ਦਾ।
ਸਤਿ ਸ਼੍ਰੀ ਅਕਾਲ ਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਸਾਹਿਬ ਪਹੁੰਚ ਗਏ ਆਪਾਂ ਲੰਗਰ ਲੈ ਕੇ। ਟਾਈਮ ਮੈਨੂੰ ਲੱਗਦਾ 2:30 ਵੱਜ ਗਏ ਹੋਣੇ ਨਾ, 1:30 ਵਜੇ ਤੁਰੇ ਤੇ ਅਸੀਂ, 3 ਵੱਜ ਗਏ, 3:30 ਹੋ ਗਏ।
3 ਵੱਜ ਗਏ ਹੈਗੇ 10-15 ਮਿੰਟ ਹਲੇ।
ਹਾਂ, 21 ਮਿੰਟ ਹੋ ਗਏ 3 ਵੱਜ ਗਏ। ਤੇ ਤਿਆਰੀ ਲੱਗੇ ਬਾਈ ਕਰਨ, ਭੱਠੀਆਂ ਲਿਆਂਦੀਆਂ, ਸਾਰਾ ਸਮਾਨ। ਇਹਦੇ 'ਚ ਪਕੌੜੇ ਆ, ਦੁੱਧ ਵਾਲਾ ਟੈਂਕਰ ਉਹ ਗਾਹਾਂ ਖੜਾ ਆਪਣਾ, ਤੇ ਕਰਦੇ ਆ ਹੁਣ ਤਿਆਰੀ।
ਇਹਨੂੰ ਬੰਦ ਕਰ ਦਈਏ।
ਬਾਈ ਦੇਖ ਕੇ ਲਾ ਲਓ ਗੱਡੀ ਯਾਰ, ਇਹਨੂੰ ਐਂ ਲਾ ਦੇ ਬਾਈ
ਨਹੀਂ ਨਹੀਂ ਨਹੀਂ, ਖੋਲ ਖੋਲ, ਲਾ ਹਲੇ ਆਪਣੇ
ਗੱਲ ਜੀ।
ਉੱਧਰਲੀ ਸਾਈਡ।
ਇਹਨੂੰ ਲਾ ਦੇ ਹਲੇ, ਖੋਲ ਬਾਹਰ ਨਾ ਕਰ।
ਉਹੀ ਕਹਿੰਦੇ ਨੂੰ ਬੰਦ ਇੱਧਰ ਆਏ ਆਏ ਕਹਿੰਦਾ ਬੰਦ।
ਪਕੌੜੇ ਲੱਗਣੇ ਆ ਉਹ ਉੱਥੇ, ਦੁੱਧ ਲੱਗਣਾ ਸਾਹਮਣੇ।
ਨਹੀਂ ਨਹੀਂ, ਆਇਓ ਬੰਦ ਕਹਿੰਦਾ ਮੈਂ, ਜਗ੍ਹਾ ਬੰਦ ਕਰ ਲੋ।
ਹਾਂ ਹਾਂ, ਉਹਨੂੰ ਕਿਆ ਬਾਈ ਕੁੱਟ ਰਹੇ ਪਿਸਤਾ।
ਪਿਸਤਾ ਜੀ, ਹਰੀ ਇਲਾਇਚੀ।
ਅੱਛਾ, ਇੱਕ ਆਪਣਾ ਉਹ ਕੇਸਰ ਉਹ ਇੱਕ ਡੱਬੀ ਦੋ ਦੋ ਚ ਪਾਉਣੀ ਆ ਉਹ
ਹਾਂ, ਉਹ ਸਾਡੇ ਕੋਲ ਆਇਆ ਉਹ ਇੱਕ ਇੱਕ ਕੁਆਂਟਲ ਦੀ ਇੱਕ ਡੱਬੀ।
ਨਾ, ਦੋ ਜਿਹੜੇ ਆ ਤੇਰੇ ਹੈਗੇ ਆ, ਆ ਦੋ ਆ
ਡਰਮ। ਹਾਂ, ਇੱਕ ਕੁਆਂਟਲ ਆਉਂਦਾ 40 ਕਿਲੋ ਦਾ ਇੱਕ ਡਰਮ।
ਬਸ। ਲੋ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇਰੇ ਭਾਈ ਮਹਿਕ
ਮੱਥਾ ਟੇਕ ਕੇ ਲੰਗਰ ਕਰਤਾ ਜੀ ਆਪਾਂ ਨੇ ਸ਼ੁਰੂ। ਕੰਮ ਭੱਗ ਗਿਆ ਪੂਰਾ ਆਪਣਾ, ਹੁਣ ਸਾਰੀ ਦਿਹਾੜੀ ਸੇਵਾ ਪਰੇ ਆ।
ਪਕੌੜੇ ਬਾਈ ਹੋ ਗਏ
ਪਕੌੜੇ ਤਿਆਰ ਆ ਜੀ ਸਾਡੇ,
ਕੱਚੇ ਪੱਕੇ ਹੋ ਗਏ, ਚੱਲ ਪਿਆ ਕੰਮ।
ਪਕੌੜੇ ਚਲੋ।
4 ਵਜੇ ਦਾ ਟਾਈਮ ਆ।
ਬਾਕੀ ਸਾਨੂੰ ਲੋਕੇਸ਼ਨ ਬਹੁਤ ਵਧੀਆ ਮਿਲੀ ਆ ਗੇਟ ਦੇ ਮੂਹਰੇ।
ਹਾਂ, ਪਿਛਲੀ ਵਾਰ ਵੀ ਉਰੀ ਦਾ, ਪਿਛਲੀ ਵਾਰ ਆਇਆ ਤਾਂ ਥੋੜਾ ਜਿਹਾ ਵੀ ਉਹਨਾਂ ਨੇ ਉਹ ਕਿਹਾ ਤਾਂ ਬਈ ਬਾਅਦ ਚ ਹਟਾ ਲਿਓ।
ਪਿਛਲੀ ਵਾਰ ਵੀ ਆਪਾਂ ਉਰੀ ਦੇ। ਹਾਂ ਹਾਂ,
ਐਤਕੀ ਮਤਲਬ ਆਪਾਂ ਉਰੀ ਰਹਿਣਾ ਹੁਣ ਸਾਰਾ ਦਿਹਾੜੀ ਉਹ।
ਉਹ ਪਿਛਲੇ ਸਾਲ ਲਾਸਟ ਵੀ ਦੁਆਨ ਤਾ ਬਾਈ, ਲਾਸਟ ਦੁਆਨ ਨੂੰ ਲਾਇਆ ਤਾ
ਇੱਕ ਆਪਾਂ ਨੂੰ ਭੇਤ ਪੈ ਗਿਆ ਪਿਛਲੀ ਵਾਰ ਆਪਾਂ ਆ ਕੇ ਉਰੇ ਬੇਸਣ ਬੂਸਣ ਘੋਲਿਆ ਤੇ ਐਤਕੀ ਆਪਾਂ ਘਰ ਤੋਂ ਬਣਾ ਕੇ ਲਿਆਏ, ਵੀ ਬਹੁਤ ਫਾਇਦਾ ਹੋ ਗਿਆ।
ਹਾਂ ਯਾਰ,
ਪਿਛਲੀ ਵਾਰ ਉਰੇ ਗਾਹ ਪੈ ਗਿਆ ਤਾ।
ਪਿਛਲੀ ਵਾਰ ਤਾਂ ਉਰੇ। ਹਾਂ,
ਸਾਰੀ ਤਿਆਰੀ ਹੋਈ ਵੀ ਹੈ ਪਰ ਉਹ ਬਹੁਤ ਫਰਕ ਪੈਂਦਾ ਕੰਮ ਦਾ।
ਇਹ ਫਰਕ ਪੈਂਦਾ ਜੀ, ਕੰਮ ਕਰੇ ਦੀ ਪਤਾ ਲੱਗਦਾ ਜੀ।
ਹਾਂ, ਹੁਣ ਆਪਾਂ ਸਭ ਕੁਝ ਠੀਕ ਓਕੇ ਹੁਣ, ਬਸ ਲੋਕਾਂ ਨੂੰ ਖਿਲਾਏ ਰਹੇ ਲੰਗਰ ਬਸ।
ਹਾਂ, ਹੁਣ ਪੂਰੀ ਓਕੇ ਰਿਪੋਰਟ।
ਇੱਕ ਲੰਗਰ, ਦੋ, ਚਾਰ ਲੰਗਰ ਉਰੇ ਉਰੇ ਲੱਗੇ ਵੇ ਆ।
ਤਿੰਨ ਅੰਦਰ ਆ, ਚਾਰ ਚਾਰ ਅੰਦਰ ਅੰਦਰ ਆ, ਤਿੰਨ ਬਾਹਰ ਆ।
ਉਰੇ ਆ ਸੈਂਡਵਿਚਾਂ ਦਾ, ਉਹ ਦੁੱਧ ਦਾ ਏ, ਉਹ ਪਰਾਂ ਕਾਜੂ ਬਦਾਮ ਸਾਰਾ ਕੁਝ ਗਿਰੀ ਗੁਰੀ, ਉਹ
ਫੇਰ
ਪਰ ਆਪਣੀ ਅਲੱਗ ਜਿਹੀ ਚੀਜ਼ ਆ, ਆਪਣੀ ਅਲੱਗ ਜਿਹੀ ਚੀਜ਼ ਆ।
ਪਰਾਂ ਆਪਣੇ ਪਕੌੜੇ ਆ ਲੱਗੇ ਆ ਚਾਰੇ ਲੰਗਰ।
ਆਪਣਾ ਦੁੱਧ ਦੂਆ ਏ, ਬਦਾਮ ਬਦੂਮ ਕੇਸਰ ਜਿਹੜਾ ਉਹ
ਹੂੰ ਹੂੰ
ਇਹਨਾਂ ਨੇ ਕਾਫੀ ਲਾਈ ਵੀ ਆ, ਸ਼ੱਕਰ ਵਾਲਾ ਇੱਕ ਦਾ
ਬਾਈ ਨੇ ਦੂਆ ਕਰਿਆ ਵਾ ਆਪਣਾ ਸ਼ੱਕਰ ਵਾਲਾ।
ਆਇਆ। ਹਾਂ, ਲੰਗਰ ਵਾਲਿਆਂ ਨੂੰ ਦਿੱਤੀ ਉਹਨਾਂ ਨੇ, ਮੁੰਡਿਆਂ ਨੇ, ਕਹਿੰਦਾ ਲੈ ਜਾਓ ਬਦਾਮ, ਕੋਈ ਕਾਜੂ ਬਦਾਮ ਮੰਗਾਏ ਆ।
ਬਦਾਮ।
ਮੈਂ ਕਿਹਾ ਲਿਆ ਥੋੜੇ ਜਿਹੇ,
ਸਾਡੇ ਬਥੇਰੇ ਮਿਹਨਤੀ ਮਾਲ।
ਗਰਮੀ ਨੇ ਬੋਲਿਆ ਅੰਦਰ।
ਥੋੜੇ ਥੋੜੇ ਖਾਊਂਗੇ, ਜ਼ਿਆਦਾ ਨਹੀਂ ਖਾਂਦੇ। ਉਹ ਜੱਗੇ ਕਾਦ ਆਇਆ ਫਿਰ ਪਰਸੋਂ?
ਮਿੱਤਰ
ਉਦਣ ਹਾਂ
ਲਓ ਬਾਈ ਮੁੰਡਿਓ,
36 ਘੰਟੇ ਲੱਗ ਗਏ।
ਇੱਧਰ ਦੇਖ ਬਾਈ, ਇਹ ਡਹਿਰ ਮੁੰਡੀ ਵਾਲੇ ਆਪਣੇ ਮੁੰਡੇ ਮਿੱਤਰ, ਉਹਨਾਂ ਨੇ ਬਾਅਦ ਚ ਸਾਈਡ ਵਿੱਚ ਭਰੇ ਵੇ ਆ। ਪਹਿਲਾਂ ਆ ਚੱਲਦਾ ਸੁੱਕਾ ਸਿੱਧਾ, ਬਦਾਮ, ਕਾਜੂ, ਮਿਸਰੀ ਐ ਆਪਣੀ ਉਹ ਕਿਆ ਦਾਖਾਂ ਤੇ ਆ ਹੁੰਦੀ ਆਪਣੀ ਕਿਆ ਚੈਰੀ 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 ਤੇ
ਮਸਤ ਦਾਖਾਂ ਵੀ ਆ ਵਿੱਚ ਦਿਖਾਈ ਬਈ। ਆ ਤਾਂ ਗੱਗੇ ਨਹੀਂ ਚੱਕ ਲਈ
ਚੱਲ
ਆਪਣਾ ਮਗਜ ਮੁਗਜ ਸਾਰਾ ਕੁਝ ਆ, ਮਿਕਸ ਆ ਸਾਰਾ। ਚੈੱਕ ਕਰ ਕਰ ਦੱਸਦਾ। ਹਾਂ ਲੈ, ਤੈਨੂੰ ਜ਼ਿਆਦਾ ਲੋੜ ਤੀ।
ਨਾ, ਇੰਨਾ ਸਾਰੀ ਨਾ ਦੇ ਦੀ, ਗਰਮੀ ਨਾ ਪਵਾ ਦੀ ਅੰਦਰ।
ਉਹ ਤੈਂ ਸਿਆਲ ਕੱਢਣੇ ਆ ਨਾ ਤਿਲ ਚ,
ਲੈ, ਬਸ ਬਸ ਬਸ।
ਇਹਨੂੰ ਦਾਵੜਾ ਦੇ ਦਈਏ ਰਲਾ ਕੇ। ਲੈ ਬਈ ਸਾਰੇ ਪਤਾ ਹੈ।
ਇਹ ਗੱਲ ਆ, ਚਾਰ ਲੰਗਰ ਉਰੇ ਉਰੇ ਆ, ਬਾਕੀ ਦੇ ਲੈ ਕਿੰਨੇ ਲੰਗਰ ਹੋਣੇ।
ਬਹੁਤ ਬਾਈ ਕਰਦਾ ਏ,
ਵਧੀਆ।
ਚਾਰ ਲੰਗਰ ਉਰੇ ਉਰੇ, ਲੰਗਰਾਂ ਦੀ ਘਾਟ ਨਹੀਂ ਹੁੰਦੀ ਹੈਗੀ।
ਹਲੇ ਥੋੜੀ ਭੀੜ ਘੱਟ ਹੈ, ਜਦੋਂ ਟਾਈਮ ਹੋਊਗਾ ਵੀ ਉਦੋਂ ਸੰਗਤ ਆਈ ਜਾਓ।
ਹੁਣ ਤਾਂ ਹੋ ਜਾਣਾ ਬਸ, ਸੰਗਤ ਨੇ ਵਧੀ ਜਾਣਾ, ਦਿਨ ਦੇ ਦਿਨ ਚ ਵਧੀ ਜਾਣਾ।
ਪੂਰੀ ਭੀੜ ਹੋਈ ਤਾਂ ਖਾਣੇ ਜਗ੍ਹਾ ਨਹੀਂ ਮਿਲਣੀ।
ਜਿਉਂ ਜਿਉਂ ਦਿਨ ਚੜੀ ਜਾਣਾ, ਜਿਉਂ ਜਿਉਂ ਰਸ਼ ਵਧੀ ਜਾਣਾ।
ਪਹਿਲਾਂ ਅਸੀਂ ਰਾਤ ਨੂੰ ਆਇਆ ਕਰਦੇ ਸੀ ਬਾਈ ਟਰਾਲੇ ਪਰ, ਮੈਂ ਭੀੜ ਬਹੁਤ ਬਹੁਤ ਭੀੜ ਹੁੰਦੀ ਸੀ।
ਅੱਜ ਆਪਣਾ ਸਰੀਰ ਸੈੱਟ ਹੈ, ਜਿਹੜਾ ਆਪਾਂ ਉੱਥੇ ਆਪਣੀ ਤਿਆਰੀ ਕਰਕੇ ਆਏ ਆ।
ਉਹਦਾ ਹੈਗਾ ਫਰਕ।
ਆਪਾਂ ਸੌਖੇ ਆ ਹੁਣ, ਜੇ ਉਰੇ ਆ ਕੇ ਤੰਗ ਹੋ ਜਾਂਦੇ ਆ।
ਹਾਂ, ਉਰੇ ਤਾਂ ਹੋਣਾ ਹੀ ਤਾਂ ਫਿਰ।
ਆਇਆ ਕੋਈ ਨਹੀਂ ਕਰਿਆ, ਆਪਕੋ ਬਸ ਤਿਆਰ ਆ, ਬਸ ਤੇਲੇ ਗਰਮ ਕਰਿਆ, ਉਹਦੇ ਬਾਅਦ ਸੇਵਾ ਸ਼ੁਰੂ। ਨਹੀਂ ਤਾਂ ਹੱਲਾ ਗੁੱਲਾ ਬਹੁਤ ਹੁੰਦਾ ਬਾਈ ਉਰੇ, ਆ ਜਾਓ ਪੈ ਗਏ, ਆ ਜਾਓ ਪੈ ਗਏ।
ਬੇਸਣ, ਨੂਣ, ਚੀਰੀ ਜਾਂ ਸਬਜ਼ੀਆਂ, ਬਹੁਤ ਔਖਾ ਹੋ ਜਾਂਦਾ ਜੀ।
ਸਾਈਕਲਾਂ ਪਰ ਆਏ, ਸਾਈਕਲਾਂ ਪਰ।
ਮੇਰੇ ਤਾਂ ਕਾਜੂ ਫਸ ਗਿਆ ਤਾਂ ਗਲ 'ਚ।
ਛੋਟੇ ਨੂੰ ਪਤਾ ਲੱਗ ਗਿਆ।
ਹੋਰ ਅੱਖਾਂ ਉਹਦੇ ਮੋਟਰਸਾਈਕਲ ਦੀ ਪਾਰਕਿੰਗ ਨਹੀਂ ਹੈਗੀ।
ਜੀ ਬਾਈ, ਸਾਡਾ ਕੱਲੂ ਹਲਵਾਈ ਆ ਵੀ ਕਾਹਨੂੰ ਕਹਿੰਦਾ ਪਕੌੜੇ ਅੱਤੇ ਕਰਾਂਦਾ ਇਹ ਕੰਮ ਵਾਲੀ ਤਾਂ ਉਹ ਕਹਿੰਦਾ ਨਹੀਂ, ਬਹੁਤ ਫਰਕ ਆ ਬਾਈ ਦਾ।
ਪਕੌੜੇ ਇੱਕ ਨੰਬਰ ਆ, ਇੱਕ ਨੰਬਰ ਪਕੌੜੇ ਆ। ਪੂਰਾ ਹੀ ਪੂਰਾ ਪੂਰਾ ਸਿਰਾ ਲੱਗ ਹਲਵਾਈ ਨੇ, ਹਲਵਾਈ ਇੱਕ
ਕੱਲੂ ਹਲਵਾਈ ਦਾ
ਹਾਂ ਹਾਂ,
ਨੰਬਰ ਆ।
ਤਾਂ ਤਾਂ ਕਰਾਂਦਾ ਬਾਈ, ਕੋਈ ਚੀਜ਼ ਬਣਾ ਲਾਈ ਤੇ।
ਪਕੌੜੇ ਬਹੁਤ ਸਵਾਦ ਬਣਾਏ ਵੇ ਆ,
ਹਾਂ ਓਏ, ਉਦੋਂ ਮੈਂ ਇਹਦੀ ਦਾਲ ਕਿਆ ਹੁੰਦੀ ਨਹੀਂ ਯਾਰ, ਮੂੰਗੀ ਮਸਰੀ ਦਾਲ ਬਾ ਕੋਈ ਸਵਾਦ ਬਣਾਈ ਨੇ ਯਾਰ। ਇਹ ਬਾਈ ਕਿਸੇ ਕਿਸੇ ਦੇ ਹੱਥ 'ਚ ਗੁਣ ਹੁੰਦਾ ਇਹ ਜਿਹਾ।
ਵਧੀਆ ਬਣਾਉਂਦਾ ਬਹੁਤ। ਵਿਹਲਾ ਵੀ ਕਿਸੇ ਦਿਨ ਨਹੀਂ ਰਹਿੰਦਾ।
ਹਾਂ, ਆ ਰੇਟ ਜਾਇਜ਼ ਆ। ਕਦੇ ਵੀ ਗੱਲ ਕਰੀ ਨਾ ਵੀ ਕੰਮ ਕੋਈ ਰੇਟ ਦੇਖੀ ਜਾਂਦਾ ਜਹਾਂ ਜਾ ਰੇਟ ਆ।
ਅਗਲਾ ਕਰਾਉਂਦਾ ਵੀ ਕੰਮ ਵੀ ਉਨਾ ਹੀ ਵਧੀਆ ਕਰਨਾ ਹੈ, ਰੇਟ ਵੀ ਜ਼ਿਆਦਾ।
ਤਕੜੇ ਸ਼ੈਫਾਂ ਨੂੰ ਮਾਤ ਪਾਉਂਦਾ ਬਾਈ ਇਹ।
ਸੰਗਤ ਲੱਗ ਗਈ ਵਿੱਚ ਵਧਣ ਲੱਗ ਗਿਆ ਇਕੱਠ।
ਚਲੋ ਬਾਕੀ ਬਾਈ ਦੇਖਦੇ ਆ ਕਿਵੇਂ ਚੱਲਦਾ ਪ੍ਰੋਗਰਾਮ, ਤੁਹਾਨੂੰ ਦਿਖਾਈ ਜਾਂਦੇ ਨਾਲ ਦੀ ਨਾਲ।